punjab ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਡਾਕਟਰ ਅਖਿਲ ਚੌਧਰੀ IPS SSP ਸ਼੍ਰੀ ਮੁਕਤਸਰ ਸਾਹਿਬ ਦੀ ਅਗਵਾਈ ਦੇ ਹੇਠ ਨਸ਼ਾ ਤਸਕਰਾਂ ਦੇ ਖਿਲਾਫ ਨਿਰੰਤਰ ਕਾਰਵਾਈ ਜਾਰੀ ਹੈ। ਇਸ ਦੇ ਚਲਦਿਆਂ ਹੀ CIA staff Malout ਦੇ ਵੱਲੋਂ 300 ਗ੍ਰਾਮ ਹੈਰੋਇਨ ਬਰਾਮਦ ਕਰਨ ਦੀ ਸਫਲਤਾ ਪ੍ਰਾਪਤ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਫੜੇ ਗਏ ਆਰੋਪੀ ਪਿਓ ਤੇ ਧੀ ਹਨ, ਜਿਨ੍ਹਾਂ ਨੂੰ GT road Abohar Bathinda bypass ਨਜ਼ਦੀਕ ਮਲੋਟ ਵਿਖੇ ਮੋਟਰਸਾਈਕਲ ਤੇ ਜਦੋਂ ਇਹ ਸਵਾਰ ਸੀ ਤਾਂ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ ਅਤੇ ਤਲਾਸ਼ੀ ਦੌਰਾਨ ਇਹਨਾਂ ਤੋਂ ਬਰਾਮਦਗੀ ਕੀਤੀ ਗਈ। ਇਸ ਸੰਬੰਧੀ ਥਾਣਾ ਸਦਰ ਮਲੋਟ ਦੇ ਵਿੱਚ NDPS act ਦੇ ਤਹਿਤ ਮਾਮਲਾ ਦਰਜ ਕਰਕੇ ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ।
ਸੋ ਜੀ, ਮੈਂ ਦੱਸਣਾ ਚਾਹੁੰਦਾ ਕਿ punjab ਸਰਕਾਰ ਦੁਆਰਾ ਜਿਹੜੀ ਮੁਹਿੰਮ ਚਲਾਈ ਗਈ ਹੈ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਕਾਰਵਾਈ ਕਰਦੇ ਹੋਏ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਾਡੇ SSP ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਲੀਡਰਸ਼ਿਪ ਦੇ ਹੇਠ ਜਿਹੜੀ ਸਾਡੀ CIA Malout ਦੀ ਯੂਨਿਟ, ਉਹਨੇ PS ਸਦਰ ਮਲੋਟ ਦੀ ਟੀਮ ਦੇ ਨਾਲ ਰਲ ਕੇ ਇੱਕ ਜੁਆਇੰਟ ਆਪਰੇਸ਼ਨ ਕੀਤਾ ਹੈ ਜੀ। ਸੋ ਇਹਦੇ ਵਿੱਚ 300 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ। ਸੋ ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ 62 ਸਦਰ ਮਲੋਟ 28 ਮਿਤੀ 28/7/25 ਨੂੰ ਇੱਕ ਰਜਿਸਟਰ ਕੀਤਾ। ਇੰਟਰਸਟਿੰਗ ਜਿਹਾ ਫੈਕਟ ਇਹਦੇ ਵਿੱਚ ਹੈ ਕਿ ਇਹ ਪਿਓ ਧੀ ਹੀ ਸਪਲਾਈ ਕਰਨ ਆਏ ਹੋਏ ਸੀਗੇ। ਸੋ ਇਹਨਾਂ ਦਾ ਨਾਮ ਹੈ ਬਲਵੰਤ ਸਿੰਘ ਉਰਫ ਲੱਦ ਤੇ ਲੜਕੀ ਦਾ ਨਾਮ ਹੈ ਜੀ ਕਾਜਲ। ਸੋ ਇਹ ਦੋਨੋਂ ਇੱਥੇ ਸਪਲਾਈ ਕਰਨ ਆਏ ਸੀ। ਸੋ ਇੰਟੈਲੀਜੈਂਸ ਬੇਸਡ ਸਾਡਾ ਜਿਹੜਾ ਆਪਰੇਸ਼ਨ ਸੀ, ਉਹਦੇ ਤਹਿਤ ਕਾਰਵਾਈ ਕਰਦੇ ਹੋਏ CIA plus ਥਾਣੇ ਦੀ ਟੀਮ ਨੇ ਇਹਨਾਂ ਨੂੰ ਜੁਆਇੰਟਲੀ ਨੈਬ ਕੀਤਾ। ਔਰ ਇਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਆਈ ਹੈ, ਉਹਦੇ ਵਿੱਚ ਇੱਕ ਗੱਲ ਹੋਰ ਸਾਹਮਣੇ ਆਈ ਕਿ ਮਿਤੀ 27 ਨੂੰ ਸਿਟੀ ਮਲੋਟ ਇੱਕ ਮੁਕੱਦਮਾ ਦਰਜ ਕੀਤਾ ਸੀ, FIR number 120, ਤੇ ਉਹਦੇ ਵਿੱਚ ਜਿਹੜਾ ਇੱਕ ਅਕਿਊਜ਼ਡ ਫੜਿਆ ਗਿਆ ਸੀ ਜੀ ਹਰੀਸ਼ ਕੁਮਾਰ। ਸੋ ਉਹਨੂੰ ਜਿਹੜੀ ਸਪਲਾਈ ਹੋਈ ਹੈ, ਉਹਦੇ ਵਿੱਚ ਵੀ ਇਹਨਾਂ ਦੋਨਾਂ ਦੀ ਇਨਵੋਲਵਮੈਂਟ ਸਾਹਮਣੇ। ਸੋ ਬੜਾ ਮੈਂ ਟੀਮ ਦੀ ਸ਼ਲਾਘਾ ਕਰਨਾ ਚਾਹੁੰਦਾ ਕਿ ਜਿਹੜੀ ਇਹ ਹੈਗੀ ਹੈ ਇੱਕ ਰਿਕਵਰੀ 50 ਗ੍ਰਾਮ ਦੀ ਜਦੋਂ ਹੈਰੋਇਨ ਦੀ ਹੋਈ, ਉਹਨੂੰ ਫਰਦਰ ਵਰਕਆਊਟ ਵੀ ਕੀਤਾ ਤੇ ਸਪਲਾਇਰਸ ਤੇ ਅਸੀਂ ਇਹ ਨੈਬ ਕਰਕੇ ਨਵਾਂ ਮੁਕੱਦਮਾ ਦਰਜ ਕੀਤਾ ਜੀ। ਸੋ ਇਹਦੇ ਵਿੱਚ ਇੱਕ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਸਾਡਾ ਮੈਸੇਜ ਹੈ ਜੀ ਪਬਲਿਕ ਕਿ ਵੈਸੇ ਤਾਂ ਪਬਲਿਕ ਸਾਡਾ ਪਹਿਲਾਂ ਹੀ ਇਸ ਮੁਹਿੰਮ ਦੇ ਵਿੱਚ ਬਹੁਤ ਸਾਥ ਦੇ ਰਹੀ। ਸੋ ਅੱਗੇ ਤੋਂ ਵੀ ਜਿਹੜੇ ਸਾਡੇ ਟੋਲ ਫ੍ਰੀ ਨੰਬਰ ਹੈ ਸੇਫ punjab ਦਾ, ਪਲੱਸ ਸਾਡਾ ਕੰਟਰੋਲ ਰੂਮ ਦਾ ਨੰਬਰ, ਉਹਦੇ ਤੇ ਇਤਲਾਹ ਦੇ ਤੇ ਤੁਹਾਨੂੰ ਮੈਂ ਯਕੀਨ ਦਿਵਾਉਣਾ ਚਾਹੁੰਦਾ ਕਿ ਪਬਲਿਕ ਦੇ ਜਿਹੜੀ ਵੀ ਜੋ ਆਇਡੈਂਟੀਟੀ ਉਹ ਬਿਲਕੁਲ ਸਿਕਿਉਰ ਕੀਤੀ ਜਾਊਗੀ, ਕੋਈ ਰਿਵੀਲ ਨਹੀਂ ਹੋਊ। ਤੇ ਫਿਰ ਇੱਕ ਅਪੀਲ ਇਸੇ ਤਰ੍ਹਾਂ ਹੈ ਕਿ ਰਲ ਮਿਲ ਕੇ ਆਪਾਂ ਜਿਹੜੀ ਡਰੱਗ ਮੈਨੇਸ ਹੈ, ਇਹਨੂੰ ਖਤਮ ਕਰਨ ਦੇ ਵਿੱਚ ਪੁਲਿਸ ਦਾ ਸਾਥ, ਤਾਂ ਕਿ ਜੋ ਇੱਕ ਸੋਸ਼ਲ ਮੈਨੇਸ ਫੈਲਿਆ ਹੋਇਆ ਉਹਨੂੰ ਅਸੀਂ ਖਤਮ ਕਰ ਸਕੀਏ।
Aone Punjabi TV ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੁਨੀਲ ਢੱਲਾ ਦੀ ਰਿਪੋਰਟ।